ਨੌਜਵਾਨੀ ਕਿੱਧਰ ਨੂੰ ਤੁਰ ਪਈ ਆ? ਤਸਵੀਰਾਂ ਤੁਸੀਂ ਵੇਖੋ ਕਿ ਇਹ ਨੌਜਵਾਨ ਕੀ ਕਰ ਰਿਹਾ। ਅਸੀਂ ਗੱਡੀ ਬਿਲਕੁਲ ਰੋਕਾਂਗੇ, ਤੁਹਾਨੂੰ ਵਿਖਾਵਾਂਗੇ ਤਸਵੀਰਾਂ, ਬਿਲਕੁਲ ਕਲੀਅਰ ਵਿਖਾਵਾਂਗੇ ਕਿ ਇਹ ਨੌਜਵਾਨ ਕੀ ਕਰ ਰਿਹਾ ਔਰ ਨੌਜਵਾਨੀ ਕਿੱਧਰ ਨੂੰ ਚਲੀ ਗਈ ਆ ਔਰ ਕਿਉਂ ਨੌਜਵਾਨ ਐਂਡ ਤੱਕ ਆ ਗਏ ਨੇ, ਕਿਉਂ ਆਪਣਾ ਹੀ ਅੰਤ ਵੇਖਣਾ ਚਾਹੁੰਦੇ ਨੇ। ਤਾਂ ਜੇ ਇਹ ਅੰਤ ਦੀਆਂ ਤਸਵੀਰਾਂ ਅਸੀਂ ਵਿਖਾਉਨੇ ਆ ਕਿ ਇਹ ਕਿੱਥੋਂ ਦੀਆਂ ਤਸਵੀਰਾਂ ਨੇ, ਤੇ ਚੰਡੀਗੜ੍ਹ ਦੀਆਂ ਤਸਵੀਰਾਂ ਨੇ। ਇਹ ਚੰਡੀਗੜ੍ਹ ਦੇ ਹਾਲਾਤ ਨੇ। ਚੰਡੀਗੜ੍ਹ ਦੇ ਵਿੱਚ ਵੀ ਇਹੋ ਜਿਹੇ ਅਨਸਰ ਆ ਕੇ ਰਹਿ ਰਹੇ ਆ ਕਿ ਚੰਡੀਗੜ੍ਹ ਦਾ ਨਾਮ ਜਿਹੜਾ ਉਹ ਬਦਨਾਮ ਕੀਤਾ ਜਾ ਰਿਹਾ। ਚੰਡੀਗੜ੍ਹ ਨੂੰ ਬਿਲਕੁਲ ਗਰਕ ਕਰਨ ਉੱਤੇ ਤੁਲੇ ਹੋਏ ਨੇ ਇਹ ਲੋਕ। ਔਰ ਇਹ ਜੋ ਨੌਜਵਾਨ ਹੈ, ਤੁਸੀਂ ਇਹ ਵੇਖੋ ਕਿ ਇਹ ਕਰ ਕੀ ਰਿਹਾ। ਬਸ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਆਈਡੀਆ ਲਗਾ ਦਿਓ ਔਰ ਅਸੀਂ ਵੀ ਤੁਹਾਡੇ ਨਾਲ ਜਾਣਕਾਰੀ ਬਿਲਕੁਲ ਸਾਂਝੀ ਕਰਾਂਗੇ ਕਿ ਇਹ ਕੀ ਕਰ ਰਿਹਾ। ਔਰ ਜੇ ਇਸ ਨੂੰ ਇਸ ਦੇ ਵਿੱਚੋਂ ਕੁਝ ਲੱਭ ਰਿਹਾ ਤਾਂ ਸਵੇਰੇ ਚੰਡੀਗੜ੍ਹ ਦੇ ਵਿੱਚ ਹੀ ਕਿਉਂ, ਬਾਹਰ ਜਾ ਕੇ ਵੀ ਕੁਝ ਕਰ ਸਕਦਾ। ਔਰ ਅਸੀਂ ਕਈ ਵਾਰ ਕਹਿ ਚੁੱਕੇ ਹਾਂ ਕਿ ਇਹ ਹਰਕਤਾਂ ਨੌਜਵਾਨਾਂ ਨੇ ਜ਼ਿਆਦਾ ਵਧਾ ਲਈਆਂ ਨੇ। ਨੌਜਵਾਨ ਆਪਣਾ ਅੰਤ ਆਪਣੇ ਇਹਨਾਂ ਸੜਕਾਂ, ਇਹਨਾਂ ਰਸਤਿਆਂ ਦੇ ਵਿੱਚੋਂ ਲੱਭ ਰਹੇ ਆ। ਔਰ ਆਹ ਤੁਸੀਂ ਵੇਖੋ ਕਿ ਇਹ ਨੌਜਵਾਨ ਕੀ ਕਰ ਰਿਹਾ। ਇਹ ਭੰਗ ਮਲ ਰਿਹਾ, ਇਹ ਭੰਗ ਮਲ ਰਿਹਾ। ਹੱਟਾ ਕੱਟਾ ਨੌਜਵਾਨ ਹੈ ਔਰ ਭੰਗ ਮਲ ਰਿਹਾ। ਮੁੜ ਕੇ ਭੰਗ ਦੀ ਗੱਲ ਵੀ ਦੱਸ ਦਈਏ ਤਾਂ ਇਹ ਵੀ ਨਹੀਂ ਕਿ ਹਰੀ ਸੁੱਕੀ ਭੰਗ ਆ, ਤੇ ਉਸ ਦੇ ਵਿੱਚੋਂ ਵੀ ਹੱਥ ਰਗੜ ਰਗੜ ਕੇ ਲੱਭ ਰਿਹਾ ਕਿ ਕਿਤੇ ਥੋੜੀ ਬਹੁਤੀ ਮੇਰੇ ਹੱਥਾਂ ਨੂੰ ਲੱਗ ਜਾਵੇ। ਤਾਂ ਇਹ ਹਾਲਾਤ ਹੋਏ ਪਏ ਨੇ ਚੰਡੀਗੜ੍ਹ ਦੇ। ਚੰਡੀਗੜ੍ਹ ਵਿੱਚ ਜੇ ਬੀੜੀਆਂ, ਸਿਗਰਟਾਂ, ਤੰਬਾਕੂ, ਗੁਟਕਾ ਇਹ ਆਮ ਹੀ ਵਿਕਦਾ। ਜਗ੍ਹਾ ਜਗ੍ਹਾ ਤੇ ਖੋਖੇ ਲੱਗੇ ਹੋਏ ਆ। ਜਗ੍ਹਾ ਜਗ੍ਹਾ ਉੱਤੇ ਹਰ ਦੁਕਾਨ, ਹਰ ਮਾਰਕੀਟ, ਹਰ ਬਾਜ਼ਾਰ, ਹਰ ਘਰਾਂ ਦੇ ਅੱਗੇ ਆਮ ਜਿੱਥੇ ਨਹੀਂ ਉੱਥੇ ਗੁਟਕੇ, ਬੀੜੀਆਂ, ਸਿਗਰਟਾਂ ਵਾਲੇ ਲਗਾਤਾਰ ਖੋਖੇ ਲਗਾ ਕੇ ਬੈਠੇ ਹੋਏ ਆ। ਔਰ ਚੰਡੀਗੜ੍ਹ ਨੂੰ ਬਰਬਾਦ ਕਰਨ ਵਿੱਚ ਇਹਨਾਂ ਲੋਕਾਂ ਨੇ ਕੋਈ ਕਸਰ ਨਹੀਂ ਛੱਡੀ ਕਿ ਚੰਡੀਗੜ੍ਹ ਨੂੰ ਬਰਬਾਦ ਕਰਨਾ। ਇਹ ਵਸਾ ਨਹੀਂ ਸਕਦੇ, ਇਹ ਚੰਡੀਗੜ੍ਹ ਨੂੰ ਬਰਬਾਦ ਕਰਨ ਤੇ ਲੱਗੇ ਹੋਏ ਆ। ਔਰ ਤੁਸੀਂ ਇਹ ਤਸਵੀਰਾਂ ਵੇਖ ਕੇ ਕਿਵੇਂ ਵੇਖਦੇ ਹੋ? ਕੋਈ ਇੱਕ ਬੰਦਾ ਚੈਲੰਜ ਕਰਕੇ ਕਹਿ ਸਕਦਾ ਕਿ ਤੁਹਾਡੀ ਮਾਰਕੀਟ ਦੇ ਵਿੱਚ ਗੁਟਕੇ, ਬੀੜੀਆਂ, ਸਿਗਰਟਾਂ, ਤੰਬਾਕੂ ਦੇ ਖੋਖੇ ਨਹੀਂ ਹੈਗੇ? ਕੋਈ ਇੱਕ ਬੰਦਾ ਚੈਲੰਜ ਕਰਕੇ ਕਹਿ ਦੇਵੇ ਕਿ ਸਾਡੇ ਮੁਹੱਲੇ ਵਿੱਚ ਜਾਂ ਸਾਡੇ ਏਰੀਏ ਦੇ ਵਿੱਚ ਜਾਂ ਸਾਡੀ ਮਾਰਕੀਟ ਦੇ ਵਿੱਚ ਕੋਈ ਵੀ ਬੀੜੀ, ਸਿਗਰਟਾਂ, ਪਾਨ ਦੇ ਖੋਖੇ ਖੁੱਲੇ ਵਿੱਚ ਨਹੀਂ ਲੱਗੇ ਹੈਗੇ। ਹਰ ਜਗ੍ਹਾ ਲੱਗੇ ਨੇ। ਚੰਡੀਗੜ੍ਹ ਪੂਰਾ ਭਰਿਆ ਪਿਆ ਇਹਨਾਂ ਬੀੜੀਆਂ ਸਿਗਰਟਾਂ ਦੇ ਖੋਖਿਆਂ ਨਾਲ। ਹਰ ਚੌਂਕ ਦੇ ਵਿੱਚ ਬੀਬੀਆਂ ਬੈਠ ਗਈਆਂ ਨੇ ਗੁਟਕੇ, ਬੀੜੀਆਂ, ਸਿਗਰਟਾਂ ਵੇਚਣ। ਛੋਟੇ ਛੋਟੇ ਬੱਚੇ ਬਿਠਾ ਲਏ ਨੇ ਉਹਨਾਂ ਨੇ ਕਿ ਜਿਹੜੇ ਵੇਚ ਰਹੇ ਆ, ਕੋਈ ਕੁਝ ਨਹੀਂ ਕਹਿ ਰਿਹਾ। ਔਰ ਜਿੰਨੇ ਵੀ ਆਟੋ, ਈ ਰਿਕਸ਼ਾ ਸਾਰੇ ਆ ਰਹੇ ਆ ਤੇ ਬੀੜੀਆਂ, ਸਿਗਰਟਾਂ, ਗੁਟਕੇ ਲੈ ਰਹੇ ਆ। ਪਤਾ ਨਹੀਂ ਕਿਉਂ ਇਹਨਾਂ ਲੋਕਾਂ ਨੇ ਚੰਡੀਗੜ੍ਹ ਨੂੰ ਬਰਬਾਦ ਕਰਨ ਦਾ ਇੱਕ ਟੀਚਾ ਮਿੱਥਿਆ ਹੋਇਆ ਕਿ ਅਸੀਂ ਸਿਰਫ ਚੰਡੀਗੜ੍ਹ ਨੂੰ ਇੱਕ ਨਸ਼ਿਆਂ ਦਾ ਗੜ੍ਹ ਬਣਾ ਦੇਣਾ, ਚੰਡੀਗੜ੍ਹ ਨੂੰ ਇੱਕ ਅਮਲੀਆਂ ਦਾ ਗੜ੍ਹ ਬਣਾ ਦੇਣਾ। ਕਿਉਂ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਜਾ ਰਹੇ ਆ? ਔਰ ਤੁਸੀਂ ਇਸ ਉੱਤੇ ਵਿਚਾਰ ਦਿਓ ਕਿ ਚੰਡੀਗੜ੍ਹ ਬਚਣਾ ਚਾਹੀਦਾ ਜਾਂ ਇਹਨਾਂ ਦੇ ਹੱਥ ਚੜ ਜਾਣਾ ਚਾਹੀਦਾ, ਇਹਨਾਂ ਅਮਲੀਆਂ ਦੇ, ਇਹਨਾਂ ਭੰਗੀਆਂ ਪੋਸ਼ੀਆਂ ਦੇ। ਔਰ ਇਸ ਬਾਰੇ ਤੁਸੀਂ ਕਮੈਂਟ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।